ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਫਤਿਹ ਦੁਹਰਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਸੁਲਤਾਨ ਗਰੀਬ ਨਿਵਾਜ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ Bala Pritam Study Circle ਵੱਲੋਂ ਪੰਦਰਵਾਂ ਵਿਸ਼ੇਸ਼ ਉਪਰਾਲਾ ਸ਼੍ਰੀ ਗੁਰੂ ਰਾਮਦਾਸ ਜੀ ਬਾਣੀ ਸਿੱਖਿਆ ਮੁਕਾਬਲੇ ਮਿਤੀ ਤਿੰਨ ਤੇ ਚਾਰ ਅਗਸਤ ਦਿਨ ਸ਼ਨੀਵਾਰ ਤੇ ਐਤਵਾਰ ਨੂੰ ਆਨਲਾਈਨ ਕਰਵਾਏ ਜਾ ਰਹੇ ਹਨ ਜੀ। ਇਹਨਾਂ ਮੁਕਾਬਲਿਆਂ ਵਿੱਚ ਦੇਸ਼ ਵਿਦੇਸ਼ਾਂ ਤੋਂ ਕਈ ਬੱਚਿਆਂ ਨੇ ਹਿੱਸਾ ਲਿਆ। ਮੁਕਾਬਲੇ ਦੀ ਤਿਆਰੀ ਲਈ ਇੱਕੀ ਜੂਨ ਤੋਂ ਬੱਚਿਆਂ ਦੀਆਂ ਆਨਲਾਈਨ ਕਲਾਸਿਸ ਵੀ ਲਗਾਈਆਂ ਜਾ ਰਹੀਆਂ ਹਨ। ਪਿਛਲੇ ਦਿਨੀ ਆਪ ਜੀ ਨੇ ਗਰੁੱਪ A the sample video ਦੇਖੀ ਸੀ। ਆਓ ਅੱਜ ਆਪਾਂ ਗਰੁੱਪ B ਦੀ ਸੈਂਪਲ ਵੀਡੀਓ ਦੇਖਾਂਗੇ। ਸੱਤ ਸਾਲ ਤੋਂ ਲੈ ਕੇ ਨੌਂ ਸਾਲ ਦੀ ਉਮਰ ਦੇ ਬੱਚੇ ਗਰੁੱਪ B ਵਿੱਚ ਆਉਂਦੇ ਹਨ। ਗਰੁੱਪ B ਦੇ ਸਿਲੇਬਸ ਵਿੱਚ ਲਾਵਾਂ ਤੇ ਕਰਹਲੇ ਬਾਣੀ, ਸਵਈਏ ਦੀ ਪੀਡੀਐਫ ਵਿੱਚੋਂ ਪਹਿਲੇ ਦਸ ਸਵਈਏ, ਕੁਐਸਚਨ ਆਨਸਰ ਦੀ ਪੀਡੀਐਫ ਵਿੱਚੋਂ ਪਹਿਲੇ ਪੰਜਾਹ ਪ੍ਰਸ਼ਨ B group ਦੇ ਸਿਲੇਬਸ ਵਿੱਚ ਆਉਂਦੇ ਹਨ। ਇਹ ਸਾਰਾ ਸਿਲੇਬਸ ਪਹਿਲੇ ਹੀ ਗਰੁੱਪਾਂ ਵਿੱਚ ਸੈਂਡ ਕਰ ਦਿੱਤਾ ਗਿਆ ਹੈ। ਗਰੁੱਪ B ਦਾ ਪੇਪਰ ਸੌ ਨੰਬਰ ਦਾ ਹੋਏਗਾ, ਜਿਸ ਵਿੱਚੋਂ ਸੱਤਰ ਨੰਬਰ ਦੇ ਬੱਚਿਆਂ ਕੋਲੋਂ ਚੌਦਾਂ ਪ੍ਰਸ਼ਨ ਪੁੱਛੇ ਜਾਣਗੇ। ਹਰ ਪ੍ਰਸ਼ਨ ਪੰਜ ਨੰਬਰ ਦਾ ਹੋਏਗਾ। ਇਸ ਤਰ੍ਹਾਂ ਚੌਦਾਂ ਸਵਾਲਾਂ ਦੇ ਸੱਤਰ ਨੰਬਰ ਬੱਚੇ ਨੂੰ ਦਿੱਤੇ ਜਾਣਗੇ ਜੀ। ਬਾਕੀ ਰਹਿੰਦੇ ਤੀਹ ਨੰਬਰਾਂ ਵਿੱਚੋਂ ਦਸ ਨੰਬਰ ਬੱਚੇ ਦੇ ਬਾਣੇ ਦੇ ਹੋਣਗੇ ਜੀ। ਜੇ ਬੱਚੇ ਨੇ ਸੰਪੂਰਨ ਬਾਣਾ ਪਾਇਆ ਹੈ, ਦਮਾਲਾ ਸਜਾਇਆ ਹੈ, ਸ਼ਸਤਰ ਸਜਾਏ ਹਨ ਤੇ ਬੱਚੇ ਨੂੰ ਦਸ ਵਿੱਚੋਂ ਪੂਰੇ ਦਸ ਨੰਬਰ ਮਿਲਣਗੇ। ਜੇ ਬੱਚੇ ਨੇ ਪੈਂਟ ਸ਼ਰਟ ਪਾਈ ਹੈ, ਪਟਕਾ ਬੰਨਿਆ ਹੈ ਤੇ ਦਸ ਵਿੱਚੋਂ ਬੱਚਿਆਂ ਦੇ ਉਸ ਹਿਸਾਬ ਨਾਲ ਨੰਬਰ ਕੱਟੇ ਜਾਣਗੇ ਜੀ। ਜੇ ਬੱਚਿਆਂ ਨੇ ਸੂਟ ਪਾਇਆ ਹੈ, ਸਿਰ ਤੇ ਚੁੰਨੀ ਲਿੱਤੀ ਹੈ ਤੇ ਬੱਚੀ ਦੇ ਦਸ ਵਿੱਚੋਂ ਨੰਬਰ ਉਸ ਹਿਸਾਬ ਨਾਲ ਕੱਟੇ ਜਾਣਗੇ। ਦਸ ਨੰਬਰ ਬੱਚਿਆਂ ਦੀਆਂ ਆਨਲਾਈਨ ਕਲਾਸਿਸ ਦੇ ਲੱਗਣਗੇ ਜੀ, ਜੋ ਕਲਾਸਿਸ ਸੰਸਥਾ ਵੱਲੋਂ ਲਗਾਈਆਂ ਜਾ ਰਹੀਆਂ ਹਨ। ਬਾਕੀ ਰਹਿੰਦੇ ਦਸ ਨੰਬਰਾਂ ਵਿੱਚੋਂ ਪੰਜ ਨੰਬਰ ਬੱਚੇ ਦੇ ਡਿਸਪਲਿਨ ਦੇ ਹੋਣਗੇ। ਜੇ ਪੇਪਰ ਦਿੰਦੇ ਹੋਏ ਬੱਚੇ ਦੇ ਪਿੱਛੋਂ ਕਿਸੇ ਵੀ ਤਰ੍ਹਾਂ ਦੀ ਆਵਾਜ਼ ਆਉਂਦੀ ਹੈ ਜਾਂ ਮਾਤਾ-ਪਿਤਾ ਬੱਚੇ ਦੀ ਮਦਦ ਕਰਦੇ ਹਨ, ਸੋ ਪੰਜ ਨੰਬਰਾਂ ਵਿੱਚੋਂ ਬੱਚੇ ਦੇ ਉਸ ਹਿਸਾਬ ਨਾਲ ਨੰਬਰ ਕੱਟੇ ਜਾਣਗੇ। ਤੇ ਬਾਕੀ ਰਹਿੰਦੇ ਪੰਜ ਨੰਬਰਾਂ ਵਿੱਚ ਪੰਜ ਨੰਬਰ ਅੱਖਾਂ ਬੰਦ ਕਰਕੇ ਸੁਣਾਉਂਦੇ ਹਨ। ਜੇ ਪੂਰੇ ਐਗਜ਼ਾਮ ਦੇ ਦੌਰਾਨ ਬੱਚਾ ਅੱਖਾਂ ਬੰਦ ਕਰਕੇ ਸੁਣਾ ਰਿਹਾ ਹੈ, ਸੋ ਬੱਚੇ ਦੇ ਪੂਰੇ ਪੰਜ ਦੇ ਪੰਜ ਨੰਬਰ ਲੱਗਣਗੇ ਜੀ। ਸੋ ਇਸ ਪ੍ਰਕਾਰ ਬੀ ਗਰੁੱਪ ਦੇ ਬੱਚਿਆਂ ਦਾ ਸੌ ਨੰਬਰ ਦਾ ਪੇਪਰ ਹੋਏਗਾ ਜੀ। ਆਓ ਹੁਣ ਆਪਾਂ ਦੇਖੀਏ ਕਿ ਬੀ ਗਰੁੱਪ ਦੇ ਬੱਚੇ ਪਾਸੋਂ ਕਿਸ ਤਰ੍ਹਾਂ ਪੇਪਰ ਲਿੱਤਾ ਜਾਏਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬੱਚੇ, ਤਿਆਰ ਹੋ ਜੀ ਪੇਪਰ ਦੇਣ ਵਾਸਤੇ?
ਹਾਂਜੀ।
ਠੀਕ ਹੈ ਬੱਚੇ, ਤੁਸੀਂ ਆਪਣਾ ਨਾਮ ਦੱਸੋ ਜੀ।
ਦਰਸ਼ਪ੍ਰੀਤ ਸਿੰਘ।
ਤੁਹਾਡੇ ਪਿਤਾ ਜੀ ਦਾ ਨਾਮ?
ਸਰਦਾਰ ਗਗਨਦੀਪ ਸਿੰਘ।
ਤੁਹਾਡਾ ਰੋਲ ਨੰਬਰ ਜੀ?
ਚੌਵੀ ਚੌਵੀ।
ਠੀਕ ਹੈ ਬੱਚੇ, ਤੁਸੀਂ ਅੱਖਾਂ ਬੰਦ ਕਰ ਲਓ।
ਹਾਂਜੀ।
ਹਾਂਜੀ, ਤੁਹਾਡਾ ਪਹਿਲਾ ਪ੍ਰਸ਼ਨ ਹੈ ਜੀ, ਭਾਈ ਜੇਠਾ ਜੀ ਨਾਲ ਬਚਪਨ ਵਿੱਚ ਕੀ ਭਾਣਾ ਵਾਪਰਿਆ?
ਜਦੋਂ ਭਾਈ ਜੇਠਾ ਜੀ ਲਗਭਗ ਢਾਈ ਤਿੰਨ ਸਾਲ ਦੇ ਸਨ, ਉਦੋਂ ਉਹਨਾਂ ਦੇ ਮਾਤਾ ਜੀ ਅਕਾਲ ਚਲਾਣਾ ਕਰ ਗਏ ਸਨ ਅਤੇ ਜਦੋਂ ਭਾਈ ਜੇਠਾ ਜੀ ਸੱਤ ਸਾਲ ਦੇ ਹੋਏ ਤੇ ਉਦੋਂ ਉਹਨਾਂ ਦੇ ਪਿਤਾ ਜੀ ਵੀ ਚੜ੍ਹਾਈ ਕਰ ਗਏ ਸਨ।
ਠੀਕ ਹੈ ਬੱਚੇ, ਤੁਹਾਡਾ ਦੂਜਾ ਪ੍ਰਸ਼ਨ ਹੈ ਜੀ, ਗੋਇੰਦਵਾਲ ਸਾਹਿਬ ਵਿਖੇ ਭਾਈ ਜੇਠਾ ਜੀ ਦੀ ਕੀ ਨਿਤ ਕਰਨੀ ਸੀ?
ਭਾਈ ਜੇਠਾ ਜੀ ਅੰਮ੍ਰਿਤ ਵੇਲੇ ਗੁਰੂ ਅਮਰਦਾਸ ਸਾਹਿਬ ਜੀ ਦੇ ਦਰਬਾਰ ਵਿੱਚ ਗੁਰਬਾਣੀ ਸੁਣਦੇ ਅਤੇ ਸੰਗਤ ਦੀ ਸੇਵਾ ਕਰਿਆ ਕਰਦੇ ਸਨ ਅਤੇ ਦਿਨ ਵੇਲੇ ਘੁੰਗਣੀਆਂ ਵੇਚਣ ਦੀ ਕਿਰਤ ਕਾਰ ਕਰਦੇ ਤੇ ਸ਼ਾਮ ਸਮੇਂ ਫਿਰ ਗੋਇੰਦਵਾਲ ਸਾਹਿਬ ਬਾਉਲੀ ਸਾਹਿਬ ਦੀ ਸੇਵਾ ਵਿੱਚ ਸਮਾਂ ਬਤੀਤ ਕਰਦੇ ਸਨ।
ਠੀਕ ਹੈ ਪੁੱਤਰ ਜੀ, ਤੁਹਾਡਾ ਤੀਜਾ ਪ੍ਰਸ਼ਨ ਹੈ ਬੱਚੇ, ਗੁਰੂ ਰਾਮਦਾਸ ਜੀ ਦੁਆਰਾ ਵਸਾਏ ਗਏ ਨਵੇਂ ਨਗਰ ਦਾ ਕੀ ਨਾਮ ਰੱਖਿਆ ਗਿਆ?
ਗੁਰੂ ਰਾਮਦਾਸ ਜੀ ਦੁਆਰਾ ਵਸਾਏ ਗਏ ਨਵੇਂ ਨਗਰ ਦਾ ਨਾਮ ਗੁਰੂ ਕਾ ਚੱਕ ਰੱਖਿਆ ਗਿਆ, ਜੋ ਮਗਰੋਂ ਜਾ ਕੇ ਚੱਕ ਰਾਮਦਾਸ, ਰਾਮਦਾਸਪੁਰ ਤੇ ਅੰਤ ਵਿੱਚ ਅੰਮ੍ਰਿਤਸਰ ਕਹਾਇਆ।
ਠੀਕ ਹੈ ਬੱਚੇ, ਤੁਹਾਡਾ ਚੌਥਾ ਪ੍ਰਸ਼ਨ ਹੈ ਜੀ, ਮਸੰਦ ਕਿਹਨਾਂ ਨੂੰ ਕਿਹਾ ਜਾਂਦਾ ਸੀ?
ਗੁਰੂ ਰਾਮਦਾਸ ਜੀ ਨੇ ਦਸਵੰਧ ਦੀ ਮਾਇਆ ਇਕੱਠੀ ਕਰਨ ਲਈ ਤੇ ਸਿੱਖੀ ਦਾ ਪ੍ਰਚਾਰ ਕਰਨ ਲਈ ਵੱਖ-ਵੱਖ ਇਲਾਕਿਆਂ ਵਿੱਚ ਉੱਚੇ ਸੁੱਚੇ ਜੀਵਨ ਵਾਲੇ ਗੁਰਸਿੱਖ ਨਿਯੁਕਤ ਕੀਤੇ, ਜਿਨ੍ਹਾਂ ਨੂੰ ਮਸੰਦ ਕਿਹਾ ਜਾਂਦਾ ਸੀ।
ਠੀਕ ਹੈ ਬੱਚੇ, ਤੁਹਾਡਾ ਪੰਜਵਾਂ ਪ੍ਰਸ਼ਨ ਹੈ ਜੀ, ਗੁਰੂ ਰਾਮਦਾਸ ਜੀ ਹਰ ਸਮੇਂ ਅਕਾਲ ਪੁਰਖ ਦੇ ਦਰਸ਼ਨ ਕਰਨਾ ਲੋਚਦੇ ਹਨ, ਇਸ ਨੂੰ ਦਰਸਾਉਂਦੀ ਹੋਈ ਉਹਨਾਂ ਦੀ ਬਾਣੀ ਵਿੱਚੋਂ ਕੋਈ ਤੁਕ ਦੱਸੋ ਜੀ।
ਜੋ ਬਿਨ ਅਮਲੈ ਅਮਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾਤੀ। ਰਹਾਉ। ਰਾਗ ਧਨਾਸਰੀ, ਪਾਵਨ ਅੰਗ ਛੇ ਸੌ ਅਠਾਹਠ।
ਠੀਕ ਹੈ ਬੱਚੇ, ਤੁਹਾਡਾ ਛੇਵਾਂ ਪ੍ਰਸ਼ਨ ਹੈ ਜੀ, ਗੁਰੂ ਰਾਮਦਾਸ ਸਾਹਿਬ ਜੀ ਦੀ ਬਾਣੀ ਦੇ ਕੋਈ ਪੰਜ ਪ੍ਰਮੁੱਖ ਸਿਧਾਂਤ ਦੱਸੋ।
ਗੁਰੂ ਰਾਮਦਾਸ ਸਾਹਿਬ ਜੀ ਦੇ ਬਾਣੀ ਦੇ ਪੰਜ ਪ੍ਰਮੁੱਖ ਸਿਧਾਂਤ ਹਨ। ਸਿੱਖ ਅਤੇ ਉਸਦੇ ਕਰਤੱਵ। ਗੁਰਬਾਣੀ ਹੀ ਗੁਰੂ ਹੈ।
ਪ੍ਰਭੂ ਦੀ ਵਿਸ਼ਾਲਤਾ, ਪੇਖ ਪਖੰਡ ਅਤੇ ਧਰਮ ਕਾਂਡ ਦਾ ਖੰਡਨ ਤੇ ਗੁਰੂ ਲਈ ਅਗਵਾਈ ਤੇ ਗੁਰੂ ਲਈ ਪਿਆਰ।
ਠੀਕ ਹੈ ਬੱਚੇ, ਤੁਹਾਡਾ ਸੱਤਵਾਂ ਪ੍ਰਸ਼ਨ ਹੈ ਬੱਚੇ, ਸ਼੍ਰੀ ਗੁਰੂ ਰਾਮਦਾਸ ਜੀ ਅਨੁਸਾਰ ਕਿਹੜੇ ਮਨੁੱਖ ਦਾ ਕਦੀ ਵੀ ਭਲਾ ਨਹੀਂ ਹੁੰਦਾ?
ਸ਼੍ਰੀ ਗੁਰੂ ਰਾਮਦਾਸ ਜੀ ਅਨੁਸਾਰ ਈਰਖਾਲੂ ਮਨੁੱਖ ਦਾ ਕਦੇ ਵੀ ਭਲਾ ਨਹੀਂ ਹੁੰਦਾ। ਗੁਰਬਾਣੀ ਦਾ ਫਰਮਾਨ ਹੈ, ਜਿਸ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਵੀ ਭਲਾ।
ਠੀਕ ਹੈ ਬੱਚੇ, ਤੁਹਾਡਾ ਅੱਠਵਾਂ ਪ੍ਰਸ਼ਨ ਹੈ ਬੱਚੇ, ਲਾਵਾਂ ਬਾਣੀ ਵਿੱਚੋਂ ਦੂਜੀ ਲਾਂ ਸੁਣਾਓ ਜੀ।
ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ, ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ ਰਾਮ ਹਜ਼ੂਰੇ। ਹਰ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ ਮਿਲ, ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ।
ਠੀਕ ਹੈ ਬੱਚੇ, ਤੁਹਾਡਾ ਨੌਵਾਂ ਪ੍ਰਸ਼ਨ ਹੈ ਜੀ, ਲਾਵਾਂ ਬਾਣੀ ਵਿੱਚੋਂ ਤੀਜੀ ਲਾਂ ਸੁਣਾਓ ਜੀ।
ਹਰ ਤੀਜੜੀ ਲਾਵ ਮਨ ਚਾਉ ਪਿਆ ਬੈਰਾਗੀਆ ਬਲਰਾਮ ਜੀਓ। ਸੰਤ ਜਨਾ ਹਰ ਮੇਲ ਹਰ ਪਾਇਆ ਵਡ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡ ਭਾਗੀ ਪਾਇਆ, ਹਰ ਕਥਿਐ ਅਕਥ ਕਹਾਣੀ। ਹਿਰਦੈ ਹਰ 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 ਧੁਨ ਉਪਜੀ, ਹਰ ਜਪੀਐ ਮਸਤਕ ਭਾਗ ਜੀਓ। ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਓ। ਜਨ ਨਾਨਕ ਬੋਲੇ ਜੀ ਲਾਵੈ ਹਰ ਉਪਜੈ ਮਨ ਬੈਰਾਗ ਜੀਓ।
ਤੁਹਾਡਾ ਦਸਵਾਂ ਪ੍ਰਸ਼ਨ ਹੈ ਬੱਚੇ, ਤੁਸੀਂ ਕਰਹਲੇ ਬਾਣੀ ਵਿੱਚੋਂ ਸੁਣਾਓ ਜੀ। ਮਨ ਕਰਹਲਾ ਤੂੰ ਮੀਤ ਮੇਰਾ।
ਮਨ ਕਰਹਲਾ ਤੂੰ ਮੀਤ ਮੇਰਾ, ਪਾਖੰਡ ਲੋਭ ਤਜਾਏ। ਪਾਖੰਡ ਲੋਭੀ ਮਾਰੀਐ, ਯਮ ਡੰਡ ਦੇ ਸਜਾਏ। ਮਨ ਕਰਹਲਾ ਮੇਰੇ ਪ੍ਰਾਨ ਤੂੰ, ਮੈਲ ਪਾਖੰਡ ਭਰਮ ਗਵਾਏ। ਹਰ ਅੰਮ੍ਰਿਤਸਰ ਗੁਰ ਪੂਰਿਆ, ਮਿਲ ਸੰਗਤੀ ਮਨ ਲੈ ਜਾਏ। ਮਨ ਕਰਹਲਾ ਮੇਰੇ ਪਿਆਰਿਆ, ਇੱਕ ਗੁਰ ਕੀ ਸਿੱਖ ਸੁਨਾਏ। ਏ ਮੋਹ ਮਾਇਆ ਪਸਰਿਆ, ਅਨਸਾਥ ਨ ਕੋਈ ਜਾਏ। ਮਨ ਕਰਹਲਾ।
ਬਸ ਬੱਚੇ, ਠੀਕ ਹੈ ਜੀ। ਬੱਚੇ, ਤੁਹਾਡਾ ਗਿਆਰ੍ਹਵਾਂ ਪ੍ਰਸ਼ਨ ਹੈ ਜੀ, ਕਰਹਲੇ ਬਾਣੀ ਵਿੱਚੋਂ ਹੀ ਆਪ ਜੀ ਸੁਣਾਓ। ਮਨ ਕਰਹਲਾ ਮੇਰੇ ਪਿਆਰਿਆ ਸਤ ਸੰਗਤ।
ਮਨ ਕਰਹਲਾ ਮੇਰੇ ਪਿਆਰਿਆ, ਸਤ ਸੰਗਤ ਸਤਿਗੁਰ ਪਾਲ। ਸਤ ਸੰਗਤ ਲਗ ਹਰ ਧਿਆਈਐ, ਹਰ ਹਰ ਚੱਲੈ ਤੇਰੇ ਨਾਲ। ਮਨ ਕਰਹਲਾ ਵਡ ਭਾਗੀਆ, ਹਰ ਏਕ ਨਦਰ ਨਿਹਾਲ। ਆਪ ਛਡਾਏ ਛੁੱਟੀਐ, ਸਤਿਗੁਰ ਚਰਨ ਸਮਾਲ। ਮਨ ਕਰਹਲਾ ਮੇਰੇ ਪਿਆਰਿਆ, ਵਿੱਚ ਦੇਹੀ ਜੋਤ ਸਮਾਲ। ਗੁਰ ਨਾਨਕ ਨਾਮ ਬਖਾਲਿਆ, ਹਰ ਦਾਤ ਕਰੀ ਦਿਆਲ। ਮਨ ਕਰਹਲਾ।
ਬਸ ਠੀਕ ਹੈ ਬੱਚੇ। ਤੁਹਾਡਾ ਬਾਰ੍ਹਵਾਂ ਪ੍ਰਸ਼ਨ ਹੈ ਬੱਚੇ, ਸਵਈਏ ਬਾਣੀ ਵਿੱਚੋਂ ਤੁਸੀਂ ਦੂਜਾ ਸਵਈਆ ਸੁਣਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਹੈ ਜੀ ਕਿ ਗਰੁੱਪ ਬੀ ਦੀ Sample Video ਦੇ ਪ੍ਰਸ਼ਨ ਬਾਰ੍ਹਵੇਂ ਤੋਂ ਲੈ ਕੇ ਚੌਦ੍ਹਵੇਂ ਪ੍ਰਸ਼ਨ ਬਾਰੇ ਇਹ ਜ਼ਰੂਰੀ ਬੇਨਤੀ ਕੀਤੀ ਜਾ ਰਹੀ ਹੈ ਕਿ ਅੱਗੇ ਆਪ ਜੀ ਵੀਡੀਓ ਵਿੱਚ ਵੇਖੋਗੇ ਕਿ ਪ੍ਰਸ਼ਨ ਨੰਬਰ ਬਾਰ੍ਹਵਾਂ, ਤੇਰ੍ਹਵਾਂ ਤੇ ਚੌਦ੍ਹਵਾਂ ਪ੍ਰਸ਼ਨ, ਜਿਹੜੇ ਪ੍ਰਸ਼ਨਾਂ ਦੇ ਵਿੱਚ ਸਵਈਏ ਬਾਣੀ ਵਿੱਚੋਂ ਪ੍ਰਸ਼ਨ ਪੁੱਛੇ ਜਾਣਗੇ। ਇਸ ਵੀਡੀਓ ਦੇ ਵਿੱਚ ਬੱਚੇ ਨੂੰ ਸਵਈਏ ਦਾ ਨੰਬਰ ਪੁੱਛ ਕੇ ਪ੍ਰਸ਼ਨ ਪੁੱਛਿਆ ਜਾਏਗਾ ਕਿ ਜਿਵੇਂ ਦੂਜਾ ਸਵਈਆ ਸੁਣਾਓ, ਚੌਥਾ ਸਵਈਆ ਸੁਣਾਓ, ਨੌਵਾਂ ਸਵਈਆ ਸੁਣਾਓ। ਪਰ ਅਸਲ ਵਿੱਚ ਜਦੋਂ ਬੱਚਿਆਂ ਦਾ ਟੈਸਟ ਲਿੱਤਾ ਜਾਏਗਾ ਜਾਂ ਬੱਚਿਆਂ ਦਾ ਇਮਤਿਹਾਨ ਲਿੱਤਾ ਜਾਏਗਾ, ਉਸ ਸਮੇਂ ਜੱਜ ਸਾਹਿਬਾਨ ਬੱਚੇ ਨੂੰ ਸਵਈਏ ਦਾ ਨੰਬਰ ਨਹੀਂ ਪੁੱਛਣਗੇ। ਬੱਚਿਆਂ ਦੀ ਉਮਰ ਛੋਟੀ ਹੈ, ਸੋ ਬੱਚਿਆਂ ਨੂੰ ਸਵਈਏ ਦੇ ਨੰਬਰ ਨਾ ਯਾਦ ਕਰਨੇ ਪੈਣ, ਇਸ ਕਰਕੇ ਸਵਈਏ ਦੇ ਪਹਿਲੇ ਚਾਰ ਅੱਖਰ ਬੋਲ ਕੇ ਸਵਈਏ ਪੁੱਛੇ ਜਾਣਗੇ। ਜਿਵੇਂ ਬੱਚਿਆਂ ਨੂੰ ਕਿਹਾ ਜਾਏਗਾ ਕਿ ਆਪ ਜੀ ਸਵਈਆ ਸੁਣਾਓ ਜੀ। ਗੁਰ ਜਿਨ ਕੋ ਸੋ ਪਰਸਨ, ਜਾਂ ਫਿਰ ਬੱਚੇ ਨੂੰ ਕਿਹਾ ਜਾਏਗਾ ਕਿ ਆਪ ਜੀ ਸਵਈਆ ਸੁਣਾਓ, ਹਮ ਅਵਗੁਣ ਪਰੇ ਏਕ ਗੁਣ ਨਾਹੀ। ਸੋ ਇਸ ਤਰ੍ਹਾਂ ਨਾਲ ਸਵਈਆ ਸੁਣਿਆ ਜਾਏਗਾ। ਪਰ ਇਸ ਵੀਡੀਓ ਵਿੱਚ ਬੱਚੇ ਕੋਲੋਂ ਨੰਬਰ ਪੁੱਛ ਕੇ ਸਵਈਏ ਸੁਣੇ ਗਏ ਨੇ, ਪਰ ਆਪ ਜੀ ਨੂੰ ਨੰਬਰ ਯਾਦ ਕਰਨ ਦੀ ਖੇਚਲ ਨਾ ਕਰਨੀ ਪਵੇ। ਆਪ ਜੀ ਨੂੰ ਚਾਰ ਅੱਖਰ ਬੋਲ ਕੇ ਹੀ ਸਵਈਏ ਪੁੱਛੇ ਜਾਣਗੇ ਜੀ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿਗੁਰ ਖੇਮਾ ਤਾਣਿਆ ਜੁਗ ਜੂਥ ਸਮਾਣੇ, ਅਨਪੋ ਨੇਜਾ ਨਾਮ ਟੇਕ ਜਿਤ ਭਗਤ ਅਗਾਣੇ। ਗੁਰੂ ਨਾਨਕ ਅੰਗਦ ਅਮਰ ਭਗਤ ਹਰ ਸੰਗ ਸਮਾਣੇ। ਏ ਰਾਜ ਜੋਗ ਗੁਰ ਰਾਮਦਾਸ ਤੁਮ ਹੂ ਰਸ ਜਾਣੇ।
ਤੁਹਾਡਾ ਤੇਰਵਾਂ ਪ੍ਰਸ਼ਨ ਹੈ ਬੱਚੇ, ਸਵਈਏ ਬਾਣੀ ਵਿੱਚੋਂ ਆਪ ਜੀ ਚੌਥਾ ਸਵਈਆ ਸੁਣਾਓ ਜੀ।
ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ। ਗੁਰ ਬਿਨ ਸੁਰਤ ਨ ਸਿਧ, ਗੁਰੂ ਬਿਨ ਮੁਕਤ ਨ ਪਾਵੈ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ। ਗੁਰ ਕਾ ਸ਼ਬਦ ਸਗੁਨ ਅਗਨ ਕਟੈ ਸਭ ਤੇਰੇ। ਗੁਰ ਨੈਣ ਬੈਨ ਗੁਰ ਗੁਰ ਕਰੋ, ਗੁਰੂ ਸਤ ਕਵ ਨਲ ਕਹੈ। ਜਿਨ ਗੁਰੂ ਨਾ ਦੇਖਿਓ ਨਹੁ ਕੀਓ, ਤੇ ਅਖਿਅਤ ਸੰਸਾਰ ਮੈਂ।
ਹਾਂਜੀ ਬੱਚੇ, ਤੁਹਾਡਾ ਚੌਦਵਾਂ ਤੇ ਅਖੀਰਲਾ ਪ੍ਰਸ਼ਨ ਹੈ ਬੱਚੇ, ਸਵਈਏ ਬਾਣੀ ਵਿੱਚੋਂ ਨੌਵਾਂ ਸਵਈਆ ਸੁਣਾਓ ਜੀ।
ਨਾਨਕ ਨਾਮ ਨਿਰੰਜਨ ਜਨ ਹੋ, ਕੀਨੀ ਭਗਤ ਪ੍ਰੇਮ ਲਿਵ ਲਾਈ। ਤਾਂ ਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਵ ਰਖਾਈ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਇਕ ਜੀਹ ਕਛ ਕਹੀ ਨਾ ਜਾਈ। ਸੋਢੀ ਸਿਸ਼ਟ ਸਕਲ ਤਾਰਨ ਕੋ, ਅਬ ਗੁਰ ਰਾਮਦਾਸ ਕੋ ਮਿਲੀ ਬੜਾਈ।
ਠੀਕ ਹੈ ਬੱਚੇ, ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਸ ਤਰ੍ਹਾਂ ਆਪ ਜੀ ਨੇ ਦੇਖਿਆ ਜੀ ਕਿ ਬੱਚੇ ਦਾ ਪੇਪਰ ਕਿਸ ਤਰ੍ਹਾਂ ਲਿੱਤਾ ਗਿਆ ਹੈ। ਸੋ ਹੁਣ ਆਪਾਂ ਜੇ ਨੰਬਰਾਂ ਦੀ ਗੱਲ ਕਰੀਏ, ਸੋ ਜਿਸ ਤਰ੍ਹਾਂ ਆਪਣੀ ਜੀ ਨੇ ਦੇਖਿਆ ਹੈ ਕਿ ਬੱਚੇ ਨੇ ਸੰਪੂਰਨ ਬਾਣਾ ਪਾਇਆ ਹੋਇਆ, ਸ਼ਸਤਰ ਵੀ ਲਗਾਏ ਹਨ। ਸੋ ਬਾਣੀ ਬਾਣੇ ਦੇ ਬੱਚੇ ਦੇ ਪੂਰੇ ਦਸ ਦੇ ਦਸ ਨੰਬਰ ਆਉਂਦੇ ਹਨ ਜੀ। ਤੇ ਬੱਚੇ ਨੇ ਡਿਸਪਲਿਨ ਵੀ ਪੂਰਾ ਮੇਨਟੇਨ ਕੀਤਾ ਹੈ ਕਿ ਪਿੱਛੋਂ ਕੋਈ ਆਵਾਜ਼ ਨਹੀਂ ਆ ਰਹੀ ਸੀ ਬੱਚੇ ਦੇ, ਤੇ ਬੱਚੇ ਨੇ ਪੂਰਾ ਸਮੇਂ ਅੱਖਾਂ ਬੰਦ ਰੱਖੀਆਂ ਹਨ। ਸੋ ਦਸ ਨੰਬਰ ਪੂਰੇ ਉਹਨਾਂ ਦੇ ਉਸ ਦੇ ਲੱਗਦੇ ਹਨ ਜੀ। ਜਿਹੜੇ ਦਸ ਨੰਬਰ ਕਲਾਸਾਂ ਦੇ ਸਨ ਸੀ ਜੀ ਵਾਹਿਗੁਰੂ, ਤੇ ਉਸ ਵਿੱਚ ਬੱਚੇ ਨੇ ਸਿਰਫ ਸੱਤ ਕਲਾਸਾਂ ਲਗਾਈਆਂ ਹਨ, ਸੋ ਬੱਚੇ ਨੂੰ ਸੱਤ ਨੰਬਰ ਹੀ ਮਿਲਦੇ ਹਨ। ਉਸ ਦਸ ਨੰਬਰਾਂ ਵਿੱਚੋਂ ਬੱਚੇ ਦੇ ਤਿੰਨ ਨੰਬਰ ਕੱਟੇ ਜਾਂਦੇ ਹਨ ਜੀ। ਜੇ ਬੱਚਾ ਅੱਠ ਕਲਾਸਾਂ ਪੂਰੀਆਂ ਲਗਾ ਲੈਂਦਾ ਤੇ ਬੱਚੇ ਦੇ ਦਸ ਨੰਬਰ ਪੂਰੇ ਲੱਗ ਜਾਣੇ ਸੀ ਜੀ।
ਸੋ ਜੇ ਬੱਚਾ ਪੰਜ ਕਲਾਸਿਸ ਲਗਾਏਗਾ ਤੇ ਪੰਜ ਨੰਬਰ ਲੱਗਣਗੇ ਜੀ, ਜੇ ਛੇ ਲਗਾਏਗਾ ਤੇ ਛੇ ਨੰਬਰ ਲੱਗਣਗੇ ਜੀ। ਸੋ ਜਿਸ ਤਰ੍ਹਾਂ ਆਪ ਜੀ ਨੂੰ ਦੱਸ ਰਹੇ ਹਾਂ ਕਿ ਬੱਚੇ ਨੇ ਸੱਤ ਕਲਾਸਾਂ ਲਗਾਈਆਂ ਸੀ, ਸੋ ਦਸ ਵਿੱਚੋਂ ਬੱਚੇ ਦੇ ਸੱਤ ਨੰਬਰ ਲੱਗੇ ਹਨ ਜੀ। ਸੋ ਬਾਕੀ ਦੇ ਜਿਹੜੇ ਸੱਤਰ ਨੰਬਰ ਸੀ ਵਾਹਿਗੁਰੂ ਜੀ, ਉਸ ਵਿੱਚੋਂ ਵੀ ਬੱਚੇ ਦੇ ਤਿੰਨ ਨੰਬਰ ਕੱਟੇ ਗਏ ਹਨ, ਕਿਉਂਕਿ ਬੱਚੇ ਨੇ ਜਿਹੜੀ ਲਾਵਾਂ ਬਾਣੀ ਸੀ ਉਸ ਵਿੱਚ ਜਿਹੜੀ ਠਹਿਰਾਵ ਹੈਗੇ ਸੀ ਉਹ ਬੱਚੇ ਨੇ ਸਹੀ ਨਹੀਂ ਦਿੱਤੇ। ਬੱਚੇ ਨੂੰ ਜਿੱਥੇ ਰੁਕ ਕੇ ਪੜ੍ਹਨਾ ਚਾਹੀਦਾ ਸੀ ਉੱਥੇ ਬੱਚੇ ਨੇ ਪੜ੍ਹਿਆ ਨਹੀਂ ਰੁਕ ਕੇ। ਸੋ ਲਾਵਾਂ ਬਾਣੀ ਚੋਂ ਬੱਚੇ ਦੇ ਥੋੜ੍ਹੇ ਜਿਹੇ ਨੰਬਰ ਕੱਟੇ ਜਾਂਦੇ ਹਨ। ਸੋ ਜਿਹੜੀ ਕਰਹਲੇ ਬਾਣੀ ਸੀ ਉਸ ਵਿੱਚ ਬੱਚੇ ਨੇ ਇੱਕ ਪੰਕਤੀ ਵਿੱਚ ਜਿਹੜੀ ਪ੍ਰੋਨਾਂਸੀਏਸ਼ਨ ਦੀ ਸੀ ਉਹ ਗਲਤੀ ਕੀਤੀ ਸੀ ਜੀ। ਜਿੱਥੇ ਬੱਚੇ ਨੇ ਦਇਆਲ ਪੜ੍ਹਨਾ ਸੀ ਉੱਥੇ ਦਿਆਲ ਅੱਖਰ ਪੜ੍ਹਿਆ ਸੀ। ਸੋ ਇਸ ਕਰਕੇ ਬੱਚੇ ਦੇ ਉੱਥੋਂ ਵੀ ਥੋੜ੍ਹੇ ਨੰਬਰ ਕੱਟੇ ਜਾਂਦੇ ਹਨ ਤੇ ਇਸ ਤਰ੍ਹਾਂ ਬੱਚੇ ਦੇ ਸੌ ਵਿੱਚੋਂ ਚੁਰਾਨਵੇਂ ਨੰਬਰ ਆਏ ਹਨ ਜੀ। ਸੋ ਬੱਚਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਆਪ ਜੀ ਨੇ ਜਿੰਨੀ ਵੀ ਬਾਣੀ ਪੜ੍ਹਨੀ, ਆਪ ਜੀ ਨੇ ਆਪਣੇ ਇਮਤਿਹਾਨ ਵਿੱਚ ਲੈਅ ਵਿੱਚ ਪੜ੍ਹਨੀ ਜੀ। ਆਪ ਜੀ ਨੇ ਵਿਸ਼ਰਾਮ ਦਾ ਖਾਸ ਕਰ ਧਿਆਨ ਰੱਖਣਾ ਜੀ। ਜੇ ਆਪ ਜੀ ਸਹੀ ਵਿਸ਼ਰਾਮ ਨਹੀਂ ਦੋਗੇ ਜਾਂ ਲੈਅ ਵਿੱਚ ਨਹੀਂ ਪੜ੍ਹੋਗੇ, ਸੋ ਆਪ ਜੀ ਦੇ ਨੰਬਰ ਕੁਝ ਕੁ ਕੱਟੇ ਜਾਣਗੇ। ਸੋ ਇਸ ਕਰਕੇ ਬੱਚੇ ਨੇ ਜਿੰਨਾ ਵੀ ਸਮਾਂ ਰਹਿ ਗਿਆ ਹੈ ਵੱਧ ਚੜ੍ਹ ਕੇ ਤਿਆਰੀ ਕਰਨੀ ਤੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਤੇ ਜੇ ਬਾਣੀ ਵਿੱਚ ਆਪ ਜੀ ਨੂੰ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਚਾਹੀਦੀ ਹੈ ਕਿ ਬਾਣੀ ਕਿਵੇਂ ਪੜ੍ਹਨੀ ਹੈ ਜੀ, ਕਿਹੜਾ ਉਚਾਰਨ ਕਿਸ ਤਰ੍ਹਾਂ ਕਰਨਾ ਹੈ, ਕਿੱਥੇ ਵਿਸ਼ਰਾਮ ਦੇਣਾ ਹੈ, ਸੋ ਆਪ ਜੀ Bala Pritam Study Circle ਦੇ YouTube channel ਤੇ ਆਪ ਜੀ ਦੀ ਸਹੂਲੀਅਤ ਵਾਸਤੇ ਵੀਰ ਕਿਰਨਦੀਪ ਸਿੰਘ ਜੀ ਦੀ ਆਡੀਓਜ਼ ਵੀ ਪਾਈਆਂ ਗਈਆਂ ਹਨ ਤੇ ਬੱਚਿਆਂ ਵੱਲੋਂ ਵੀਡੀਓਜ਼ ਵੀ ਬਣਾਈਆਂ ਗਈਆਂ ਹਨ, ਤਾਂ ਕਿ ਆਪ ਜੀ ਨੂੰ ਲੈਅ ਦਾ, ਵਿਸ਼ਰਾਮ ਦਾ ਪੂਰੀ ਤਰ੍ਹਾਂ ਗਿਆਨ ਹੋ ਸਕੇ। ਸੋ ਆਪ ਜੀ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਆਪ ਜੀ ਨੇ ਉੱਥੋਂ ਸਹਾਇਤਾ ਲੈਣੀ ਜੀ। ਸੋ ਆਓ ਗੁਰੂ ਪਿਆਰਿਓ, ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।